ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਰੁਪਿੰਦਰ ਕੌਰ ਗਿੱਲ ਜਿੰਦਾਬਾਦ! ਸਰਦਾਰ ਗੁਰਦੀਪ ਸਿੰਘ ਨਾਗਰਾ ਜਿੰਦਾਬਾਦ! ਸਰਦਾਰ ਕਰਤਾਰ ਸਿੰਘ ਬਿੱਲਾ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ!
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਸੇਵਕ ਸਿੰਘ ਹੀਰਾ। ਮੇਰੇ ਮੰਮੀ ਰੁਪਿੰਦਰ ਕੌਰ ਗਿੱਲ, ਸ਼੍ਰੋਮਣੀ ਅਕਾਲੀ ਦਲ ਨੇ ਜੋ ਇਹਨਾਂ ਨੂੰ ਐਮਸੀ ਦੀ ਟਿਕਟ ਦੇ ਕੇ ਕਾਬਲ ਸਮਝਿਆ ਹੈ, ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਜੋ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮ ਆ, ਤੁਸੀਂ ਉਹਨਾਂ ਨੂੰ ਵੇਖ ਕੇ ਇਹਨਾਂ ਨੂੰ ਜਿਤਾਓ। ਮੈਂ ਹੀ ਸਾਰੇ ਸੰਗਤ ਸਾਹਮਣੇ ਅਪੀਲ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਰੁਪਿੰਦਰ ਕੌਰ ਗਿੱਲ, ਧਰਮ ਪਤਨੀ ਸਰਦਾਰ ਕਰਤਾਰ ਸਿੰਘ ਗਿੱਲ, ਸ਼੍ਰੋਮਣੀ ਅਕਾਲੀ ਦਲ ਤੋਂ ਮੈਂ ਖੜੀ ਹੋਈ ਹਾਂ, ਵਾਰਡ ਨੰਬਰ 83 ਤੋਂ। ਤੇ ਤੁਸੀਂ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਵਾਰਡ ਵਾਸੀਓ ਜਿਤਾਓ ਜੀ।
ਤੇ ਭਾਜੀ, ਜਿਹੜੀ ਆਪਣਾ ਤੁਹਾਡੇ ਏਰੀਏ ਦੇ ਵਿੱਚ ਕੀ ਕੀ ਪ੍ਰੋਬਲਮ ਆ ਰਹੀਆਂ? ਜਿਹੜਾ ਵਾਰਡ ਨੰਬਰ 83 ਹੈ, ਜੋ ਸੱਤਾ ਵਿੱਚ ਆਉਂਦੀ, ਕੀ ਕੀ ਇਹਦੀ ਜਿਹੜੀ ਸਮੱਸਿਆ ਹੈਗੀਆਂ?
83 ਨੰਬਰ ਵਾਰਡ ਤੋਂ ਜਿਹੜੀਆਂ ਕੁਝ ਕਲੋਨੀਆਂ ਬਹੁਤ ਵਧੀਆ ਬਣੀਆਂ, ਜਿਹੜੇ ਗੁਰਦੀਪ ਸਿੰਘ ਨਾਗਰਾ ਤੇ ਸਾਡੇ ਅਕਾਲੀ ਦਲ ਨੇ ਵਧੀਆ ਕੰਮ ਕਰਾਏ ਹੈਗੇ ਆ। ਇਹ 'ਚ ਦੋ ਤਿੰਨ ਕਲੋਨੀਆਂ, ਜਿਹ 'ਚ ਸ਼ਿਵ ਨਗਰ 83 ਨੰਬਰ ਵਾਰਡ 'ਚ ਹੈਗਾ, ਇੱਥੇ ਕਾਫੀ ਪ੍ਰੋਬਲਮ ਆ, ਜਿਹੜੇ ਕਿ ਇਸ ਸਰਕਾਰ ਨੇ 3 ਸਾਲ ਹੁੰਦਿਆਂ ਹੋਇਆ ਵੀ ਕੁਝ ਨਹੀਂ ਕੀਤਾ ਹੈਗਾ। ਇਹਦੇ ਵਿੱਚ ਵਾਟਰ ਸਪਲਾਈ ਦੀ ਸਮੱਸਿਆ, ਸੜਕਾਂ ਦੀ ਆ, ਸੀਵਰੇਜ ਦੀ ਆ, ਬਹੁਤ ਹੀ ਬੁਰਾ ਹਾਲ ਆ ਲੋਕਾਂ ਦਾ। ਮੈਨੂੰ ਇਹੀ ਆ ਕਿ ਵਾਰਡ ਨੰਬਰ 83 ਵਾਲੇ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾ ਕੇ ਜਿਤਾਉਣ, ਅਸੀਂ ਵੱਧ ਤੋਂ ਵੱਧ ਇਲਾਕੇ ਦੀ ਸੇਵਾ ਕਰ ਸਕੀਏ।
ਤੇ ਸਰ, ਜਿੱਦਾਂ ਇਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਕਾਫੀ ਗਰੰਟੀਆਂ ਲੈ ਕੇ ਉਤਰੀ ਸੀਗੀ, ਔਰ ਇਹਨਾਂ ਨੇ ਕਿਹਾ ਸੀਗਾ ਕਿ ਹਾਂ ਵੀ ਅਸੀਂ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ ਲੇਡੀਜ਼ ਨੂੰ ਵੀ, ਹਨਾ, ਉਹ ਵੀ ਇਹਨਾਂ ਨੇ ਵਾਅਦਾ ਨਹੀਂ ਪੂਰਾ ਕੀਤਾ। ਕਈ ਇਦਾਂ ਦੇ ਵਾਅਦੇ ਨੇ ਜਿਹੜੇ, ਉਹਦੇ ਵਿੱਚ ਕੀ ਕਹਿਣਾ ਚਾਹੋਗੇ?
ਭਾਜੀ, ਇਦਾਂ ਨਾ, ਇਹ ਸਰਕਾਰ ਨੇ ਝੂਠ ਬੋਲ ਕੇ ਹੀ ਲੋਕਾਂ ਕੋਲ ਵੋਟਾਂ ਲਈਆਂ। ਸਭ ਤੋਂ ਵੱਧ ਜਿੰਨਾ ਵੀ ਹੈਗਾ, ਵੱਧ ਤੋਂ ਵੱਧ ਝੂਠ ਇਹਨਾਂ ਬੋਲਿਆ। ਹੁਣ ਵੀ ਲੋਕਾਂ ਘਰ ਜਾਂਦੇ, ਲੋਕੀ ਇਹਨਾਂ ਨੂੰ ਭਜਾ ਰਹੇ ਆ। ਕਿਉਂ ਭਜਾਉਂਦੇ ਆ? ਕਿ ਇਹਨਾਂ ਕੰਮ ਵਾਅਦੇ ਕੀਤੇ, ਕੰਮ ਕੋਈ ਨਹੀਂ ਕੀਤਾ। ਇਹ ਜਿੱਦਾਂ ਜਲੰਧਰ ਸ਼ਹਿਰ 'ਚ ਸੀਐਮ ਸਾਹਿਬ ਵੀ ਰਹਿ ਰਹੇ ਆ, ਉਹਨਾਂ ਨੂੰ ਆਪਣੇ ਏਰੀਏ ਦੇ ਹਾਲਾਤਾਂ ਦਾ ਹੀ ਨਹੀਂ ਪਤਾ। ਦੇਖੋ ਸ਼ਹਿਰ 'ਚ ਕਿੰਨਾ ਕਿਤੇ ਵੀ ਹੈਗਾ, ਕੋਈ ਸੜਕ ਨਹੀਂ ਬਣੀ, ਕੋਈ ਸੀਵਰੇਜ ਨਹੀਂ, ਪਾਣੀ ਦੀ ਬਹੁਤ ਪ੍ਰੋਬਲਮ ਆ। ਸਾਰੇ ਲੋਕੀ ਸਰਕਾਰ ਨੂੰ ਕੋਸਦੇ ਪਏ ਆ। ਇਹ ਸਰਕਾਰ ਨੇ ਕੋਈ ਵੀ ਕੰਮ ਨਹੀਂ ਕੀਤਾ। ਇਹ ਤੇ ਸੀਐਮ ਸਾਹਿਬ ਜਲੰਧਰ ਸ਼ਹਿਰ 'ਚ ਰਹਿੰਦੇ ਆ, ਉਹਨਾਂ ਨੂੰ ਤਾਂ ਆਪ ਵੇਖਣਾ ਚਾਹੀਦਾ, ਜਲੰਧਰ ਹੈ ਸੋਹਣਾ ਸ਼ਹਿਰ ਹੋਣਾ ਚਾਹੀਦਾ, ਪਰ ਬਹੁਤ ਹੀ ਬੁਰੇ ਹਾਲਾਤ ਆ ਲੋਕਾਂ ਦਾ। ਲੋਕੀ ਕਿੱਦਾਂ ਗੁਜ਼ਾਰਾ ਕਰ ਰਹੇ ਆ, ਇਹ ਰੱਬ ਹੀ ਰਾਖਾ ਹੈ ਸਰਕਾਰ।
ਸਰ, ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਇਸ ਚੀਜ਼ ਨੂੰ ਕਿ ਹਾਂ ਵੀ ਇੱਥੇ ਜਿਹੜੇ ਸ਼ਹਿਰ ਦੇ ਵਿੱਚ ਸੀਐਮ ਸਾਹਿਬ ਰਹਿੰਦੇ ਹੋਣ ਔਰ ਉਸ ਸ਼ਹਿਰ ਦਾ ਮਤਲਬ ਉੱਪਰ ਸਮਾਰਟ ਸਿਟੀ ਹੈ, ਹੁਣ ਇਹ ਨਹੀਂ ਪਤਾ ਸ਼ਹਿਰ ਦੇ ਵਿੱਚ ਟੋਏ ਆ ਕਿ ਟੋਇਆਂ ਦੇ ਵਿੱਚ ਸ਼ਹਿਰ ਹੈ, ਔਰ ਜਗ੍ਹਾ ਜਗ੍ਹਾ ਸੀਵਰੇਜ ਦੀ ਕਾਫੀ ਦਿੱਕਤ ਆ, ਉਹਦੇ ਵਿੱਚ ਕੀ ਕਹਿਣਾ ਚਾਹੋਗੇ?
ਭਾਜੀ, ਸ਼ਹਿਰ ਦੇ ਵਿੱਚ ਟੋਏ ਨਹੀਂ, ਟੋਇਆਂ 'ਚ ਸ਼ਹਿਰ ਹੈ।
ਠੀਕ ਹੈ, ਕੋਈ ਲਾਈਟ ਨਹੀਂ ਜਗਦੀ ਹੈਗੀ ਇੱਥੇ, ਬਹੁਤ ਹੀ ਬੁਰਾ ਹਾਲ ਆ, ਨਸ਼ਿਆਂ ਦਾ ਬਹੁਤ ਬੁਰਾ ਹਾਲ ਆ। ਹਰੇਕ ਚੀਜ਼ ਸੀਐਮ ਸਾਹਿਬ ਨੂੰ ਆਪ ਦੇਖਣੀ ਚਾਹੀਦੀ ਹੈ ਕਿ ਸ਼ਹਿਰ 'ਚ ਹੁੰਦਿਆਂ ਹੋਇਆ, ਸੀਐਮ ਸਾਹਿਬ ਦਾ ਸ਼ਹਿਰ ਨਹੀਂ, ਉਹਦਾ ਆਪਣਾ ਘਰ ਹੈ ਜਲੰਧਰ ਸ਼ਹਿਰ, ਠੀਕ ਹੈ। ਬਹੁਤ ਬੁਰਾ ਹਾਲ ਆ ਲੋਕਾਂ ਦਾ, ਉਹਨਾਂ ਕੁਛ ਵੀ ਨਹੀਂ ਦੇਖਦੇ ਪਏ। ਜੇ ਦੇਖਣ ਤੇ ਸਾਰਾ ਹੁਣ ਇਹਨਾਂ ਨੂੰ ਲੋਕੀ ਭਜਾ ਰਹੇ ਆ, ਕਿਉਂ ਭਜਾਉਂਦੇ ਪਏ? ਇਹਨਾਂ ਕੋਈ ਕੰਮ ਨਹੀਂ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪੰਜਾਬ ਦੇ ਹਾਲਾਤ ਨੇ, ਇਹ ਆਮ ਆਦਮੀ ਪਾਰਟੀ ਜਿਹੜੀ ਆਮ ਆਦਮੀ ਸੀਗੀ, ਇਹ ਹੁਣ ਖਾਸ ਆਦਮੀ ਬਣ ਚੁੱਕੀ ਹੈ। ਇਹਨਾਂ ਨੇ ਆ ਕੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ ਹੈ। ਨਾ ਸ਼ਹਿਰ ਦੇ ਵਿੱਚ ਲਾਅ ਐਂਡ ਆਰਡਰ ਦੀ ਕੋਈ ਸਥਿਤੀ ਹੈ, ਨਾ ਇਹਨਾਂ ਨੇ ਵਾਅਦੇ ਜਿਹੜੇ ਝੂਠੇ ਕੀਤੇ ਸੀ ਉਹ ਪੂਰੇ ਕੀਤੇ ਨੇ। ਨਸ਼ਿਆਂ ਦੇ ਖਿਲਾਫ ਇਹ ਵਾਅਦੇ ਕਰਕੇ ਆਏ, ਲੇਕਿਨ ਨਸ਼ਾ ਅੱਜ ਬਦ ਤੋਂ ਬਦਤਰ ਦੇ ਹਾਲਾਤ ਪਹੁੰਚ ਗਿਆ ਹੈ। ਬੱਚੇ ਬੱਚੇ ਨੂੰ ਨਸ਼ਾ ਲੱਗ ਗਿਆ ਹੈ। ਬਾਕੀ ਜੋ ਇਹਨਾਂ ਨੇ ਵਾਅਦੇ ਕੀਤੇ ਸੀਗੇ, ਬੀਬੀਆਂ ਨੂੰ 1000 ਰੁਪਇਆ ਦਿਆਂਗੇ, ਉਹ ਕੋਈ ਵਾਅਦਾ ਇਹਨਾਂ ਨੇ ਵਫਾ ਨਹੀਂ ਕੀਤਾ। ਬਿਲਕੁਲ ਇਹਨਾਂ ਨੇ ਦੁਨੀਆ ਨੂੰ ਬੇਵਕੂਫ ਬਣਾ ਕੇ ਆਪਣਾ ਰਾਜ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਅੱਜ ਵੀ ਜੋ ਹਾਲਾਤ ਨੇ, ਰੋਜ਼ ਕਿਤੇ ਨਾ ਕਿਤੇ ਮਰਡਰ ਹੋ ਰਿਹਾ, ਕਿਤੇ ਨਾ ਕਿਤੇ ਧੱਕਾ ਹੋ ਰਿਹਾ, ਚੇਨ ਸਨੈਚਿੰਗ ਹੋ ਰਹੀ ਹੈ, ਬੀਬੀਆਂ ਨਾਲ ਮਾੜੇ ਵਰਤਾਅ ਹੋ ਰਹੇ ਨੇ ਔਰ ਬੀਬੀਆਂ ਦੇ ਹਾਲਤ ਇਸ ਵੇਲੇ ਘਰੋਂ ਇਕੱਲੇ ਨਿਕਲਣ ਦੀ ਨਹੀਂ ਰਹਿ ਗਈ ਪੰਜਾਬ ਦੇ ਵਿੱਚ। ਇਸ ਕਰਕੇ ਪੰਜਾਬ ਨੂੰ ਸੋਚਣਾ ਚਾਹੀਦਾ ਹੈ, ਪੰਜਾਬ ਵਾਸੀਆਂ ਨੂੰ ਸੋਚਣਾ ਚਾਹੀਦਾ ਕਿ ਅਸੀਂ ਕਿਹੜੀ ਪਾਰਟੀ ਨੂੰ ਅੱਗੇ ਲਿਆਂਦਾ। ਸਾਡੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਸਰਕਾਰ ਹੈ, ਉਹਨੇ ਜੋ ਕੰਮ ਕੀਤੇ ਉਸ ਤੋਂ ਬਾਅਦ ਕਿਸੇ ਨੇ ਕੋਈ ਕੰਮ ਨਹੀਂ ਕੀਤਾ। 10 ਸਾਲ ਸਾਡੀ ਸਰਕਾਰ ਹੀ ਸ਼੍ਰੋਮਣੀ ਅਕਾਲੀ ਦਲ ਦੀ, ਜੋ ਫਲਾਈਓਵਰ ਬਣੇ ਉਹ ਸਾਡੇ ਸਰਕਾਰ 'ਚ ਬਣੇ, ਜੋ ਡਿਵੈਲਪਮੈਂਟ ਹੋਈ ਉਹ ਸਾਡੀ ਸਰਕਾਰ 'ਚ ਹੋਈ, ਸੜਕਾਂ ਦਾ ਜਾਲ ਵਿਛਾਇਆ ਅਸੀਂ ਵਿਛਾਇਆ, ਜੋ ਸਕੀਮਾਂ ਸੀ ਗਰੀਬ ਪਰਿਵਾਰਾਂ ਨੂੰ ਉਹ ਅਸੀਂ ਦਿੱਤੀਆਂ, ਦਾਲ ਆਟਾ ਸਕੀਮ ਉਹ ਸਾਡੀ ਸੀ, ਸ਼ਗਨ ਸਕੀਮ ਕੁੜੀਆਂ ਨੂੰ ਸਾਡੀ ਸੀ, ਪੈਨਸ਼ਨ ਸਾਡੀ ਸਕੀਮ, ਜੋ ਸਾਡੀਆਂ ਸਕੀਮਾਂ ਸੀ ਉਹ ਇਹਨਾਂ ਨੇ ਅਖੀਰ ਸਕੀਮਾਂ ਵੀ ਬੰਦ ਕਰ ਦਿੱਤੀਆਂ। ਆ ਕੇ ਇਹਨਾਂ ਨੇ ਹਾਲਾਤ ਪੰਜਾਬ ਦੇ ਬਦ ਤੋਂ ਬਦਤਰ ਕਰ ਦਿੱਤੇ। ਬਾਕੀ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਚਾਹੇ ਇਹ ਐਮਸੀ ਲੈਵਲ ਦੇ ਇਲੈਕਸ਼ਨ ਨੇ, ਇੱਥੋਂ ਹੀ ਤੁਹਾਡਾ ਜਿਹੜੀ ਖੇਤਰੀ ਪਾਰਟੀ ਹੈ, ਤੁਹਾਡਾ ਸੋਚਣਾ ਖੇਤਰੀ ਪਾਰਟੀ ਨਹੀਂ ਹੈ, ਖੇਤਰੀ ਪਾਰਟੀ ਨੂੰ ਉੱਪਰ ਲਿਆਓਗੇ ਤਾਂ ਹੀ ਆਪਾਂ ਪੰਜਾਬ ਦਾ ਬਚਾਅ ਹੋਏਗਾ। ਖੇਤਰੀ ਪਾਰਟੀ ਵਿੱਚ ਸਾਡੀ ਹੁਣ ਬੀਬੀ ਰੁਪਿੰਦਰ ਕੌਰ 83 ਨੰਬਰ ਵਾਰਡ ਤੋਂ ਉਮੀਦਵਾਰ ਹੈ ਔਰ ਇਹ ਬੜੇ ਵੱਡੇ ਫਰਕ ਨਾਲ ਜਿੱਤਾਂਗੇ ਅਸੀਂ ਔਰ ਜਿਤਾਵਾਂਗੇ ਇਹਨਾਂ ਨੂੰ। ਔਰ ਜਨਤਾ ਨੂੰ ਅਪੀਲ ਹੈ ਕਿ ਤੁਸੀਂ ਸਾਰੇ ਨਾਲ ਸਾਡਾ ਸਾਥ ਦਿਓ ਔਰ ਇਹਨਾਂ ਨੂੰ ਜਿਤਾਓ ਵੱਧ ਤੋਂ ਵੱਧ ਵੋਟਾਂ ਦੇ।
ਸਰ, ਕਿੰਨਾ ਕੁ ਸ਼ੋਰ ਹੋ ਵੀ ਆਪਣਾ ਤੁਹਾਡਾ ਮੇਅਰ ਬਣ ਸਕਦਾ ਹੈ ਕਾਰਪੋਰੇਸ਼ਨ ਦੇ ਵਿੱਚ? ਕਿੰਨੇ ਕੁ ਵੋਟਾਂ ਕਿੰਨੇ ਕੁ ਲੈ ਸਕਦਾ ਹੈ, ਕਿੰਨਾ ਸ਼ੋਰ?
ਅਸੀਂ ਦੇਖੋ ਜਿੰਨੇ ਵਾਰਡਾਂ ਤੇ ਖੜੇ ਆ, ਅਸੀਂ ਆਪਣੇ ਕੈਂਡੀਡੇਟ ਜਿਤਾਉਣ ਤੇ ਲੱਗੇ ਆ। ਅਸੀਂ ਤਾਂ ਸਾਡਾ ਤਾਂ ਮਕਸਦ ਹੈ ਕੈਂਡੀਡੇਟ ਸਾਡੇ ਜਿੱਤਣੇ ਚਾਹੀਦੇ ਨੇ। ਬਾਕੀ ਮੇਅਰ ਦੀ ਗੱਲ ਹੈ, ਮੇਅਰ ਕਿਸੇ ਦਾ ਵੀ ਨਹੀਂ ਬਣਨ ਵਾਲਾ ਇੱਥੇ, ਕੋਈ ਵੀ ਜੇ ਬਹੁਮਤ ਕਿਸੇ ਨੂੰ ਨਹੀਂ ਮਿਲਣਾ, ਹਾਲਾਤ ਜੋ ਹੈਗੇ ਨੇ ਆਪਣੇ ਪੰਜਾਬ ਦੇ।
ਤਾਂ ਸਰ, ਜਾਂਦੇ ਜਾਂਦੇ ਆਪਣੇ ਵੋਟਰਾਂ ਸਪੋਰਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਵੋਟਰਾਂ ਸਪੋਰਟਰ ਇਹੀ ਅਪੀਲ ਕਰਨਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਖੇਤਰੀ ਪਾਰਟੀ ਹੈ, ਜਿੱਥੇ ਜਿੱਥੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਖੜੇ ਨੇ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਜਿਤਾਓ ਤਾਂ ਕਿ ਪੰਜਾਬ ਨੂੰ ਅਸੀਂ ਖੁਸ਼ਹਾਲ ਬਣਾ ਸਕੀਏ। ਇਹਨਾਂ ਨੇ ਰੰਗਲੇ ਪੰਜਾਬ ਨੂੰ ਕੰਗਲਾ ਪੰਜਾਬ ਬਣਾ ਦਿੱਤਾ ਹੈ।
ਜੀ, ਠੀਕ ਹੈ।